ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।
ਹਾਂ, ਪਾਠ ਸੁਣਾ ਦਿਓ ਫਿਰ ਅੱਜ, ਸੁਣਾਓ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਉਹੀ ਛੰਨ ਹੈ, ਬਾਬਾ ਕੁੰਨਾ ਕੁੰਮਾ ਮਸ਼ਕੀ ਜੀ ਦੀ ਛੰਨ ਹੈ, ਜਿੱਥੇ ਪਰਿਵਾਰ ਦਾ ਵਿਛੋੜਾ ਪੈਣ ਤੋਂ ਬਾਅਦ ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਨੇ ਆ ਕੇ ਰਾਤ ਗੁਜ਼ਾਰੀ ਸੀ। ਇਹ ਬਾਬਾ ਕੁੰਮਾ ਮਸ਼ਕੀ ਜੀ ਮਲਾਹ ਸਨ, ਝਿਊਰ ਪਰਿਵਾਰ ਨਾਲ ਸੰਬੰਧਿਤ ਸਨ, ਤਾਂ ਉਹਨਾਂ ਦੀ ਜਿਹੜੀ ਇਹ ਛੰਨ ਹੈ, ਇੱਥੇ ਆ ਕੇ ਉਹਨਾਂ ਦੇ ਵੱਲੋਂ ਜਿਹੜੀ ਰਾਤ ਹੈ ਉਹ ਗੁਜ਼ਾਰੀ ਗਈ ਸੀ। ਤਾਂ ਤੁਸੀਂ ਵੀ ਕਰੋ ਦਰਸ਼ਨ ਸਾਧ ਸੰਗਤ ਜੀ। ਸੱਤ ਪੋਹ ਦੇ ਦਿਨ ਇੱਥੇ ਆ ਕੇ ਜਿਹੜੀ ਮਾਤਾ ਗੁਜਰੀ ਜੀ ਤੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਉਹਨਾਂ ਨੇ ਪਰਿਵਾਰ ਦਾ ਵਿਛੋੜਾ ਪੈਣ ਤੋਂ ਬਾਅਦ ਸਰਸਾ ਨਦੀ ਤੋਂ ਪਰਿਵਾਰ ਵਿਛੋੜਾ ਬਾ- ਤੋਂ ਬਾਅਦ ਸਰਸਾ ਨਦੀ, ਸਰਸਾ ਨਦੀ ਤੋਂ ਬਾਅਦ ਆ ਕੇ ਇਸ ਕੁੰਮਾ ਮਸ਼ਕੀ ਬਾਬਾ ਜੀ ਦੀ ਛੰਨ ਦੇ ਵਿੱਚ ਜਿਹੜੀ ਰਾਤ ਹੈ ਉਹ ਗੁਜ਼ਾਰੀ ਸੀ। ਤਾਂ ਵਡਭਾਗਿਓ ਸਾਧ ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਇਸ ਇਸ ਪਵਿੱਤਰ ਛੰਨ ਦੇ, ਜਿੱਥੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਨੇ ਆ ਕੇ ਪਹਿਲੀ ਜਿਹੜੀ ਰਾਤ ਹੈ ਪਰਿਵਾਰ ਦੇ ਵਿਛੋੜੇ ਤੋਂ ਬਾਅਦ ਗੁਜ਼ਾਰੀ ਸੀ।
ਸੰਗਤਾਂ ਵੀ ਬਹੁਤ ਦੂਰੋਂ ਦੁਰਾਡਿਓਂ ਇੱਥੇ ਦਰਸ਼ਨ ਕਰਨ ਪਹੁੰਚਦੀਆਂ ਨੇ ਤੇ ਸਾਡੇ ਨਾਲ ਵੀਰ ਵੀ ਪਹੁੰਚੇ ਨੇ। ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕਿਹੜੀ ਜਗ੍ਹਾ ਤੋਂ ਆਏ
ਮੈਂ ਸ਼ਾਹੀ ਸ਼ਹਿਰ ਪਟਿਆਲੇ ਤੋਂ।
ਤੇ ਕਿੰਨੇ ਟਾਈਮ ਤੋਂ ਇੱਥੇ ਆ ਰਹੇ ਹੋ?
ਮੈਨੂੰ ਵੀਰ ਜੀ ਉਰੇ ਮੇਰੇ ਫਾਦਰ ਸਾਹਿਬ ਨੇ ਜੋੜਿਆ ਹੋਇਆ ਅਤੇ ਸਾਨੂੰ ਯਾਨੀ ਕਿ ਮੇਰੀ ਚਾਲੀ ਸਾਲ ਉਮਰ ਹੈਗੀ ਆ ਅਤੇ ਲਗਾਤਾਰ ਹੀ ਸਾਨੂੰ ਫਾਦਰ ਸਾਹਿਬ ਨੇ ਜਿਉਂ ਸਾਨੂੰ ਇੱਥੇ ਜੋੜਿਆ ਹੋਇਆ ਅਤੇ ਅਸੀਂ ਬਿਆਨ ਨਹੀਂ ਕਰ ਸਕਦੇ ਅਸੀਂ ਕਿੰਨੇ ਕੁ ਵਾਰੀ ਆਏ ਹਾਂ, ਕਿਉਂਕਿ ਸਾਨੂੰ ਉਂਝ ਹੀ ਖਿੱਚ ਪੈਣ ਲੱਗ ਜਾਂਦੀ ਹੈ।
ਹੂੰ ਹੂੰ
ਸਾਨੂੰ ਜਦ ਇਹ ਦਸੰਬਰ ਦਾ ਮਹੀਨਾ ਚੜ੍ਹਦਾ ਅਤੇ ਸਾਨੂੰ ਐਂ ਲੱਗਦਾ ਕਿ ਹਾਂ ਵੀ ਅਸੀਂ ਆਪਣੀ ਉਸ ਜਗ੍ਹਾ ਦੇ ਨਾਲ ਜੁੜੀਏ, ਕਿ ਅਸੀਂ ਕਿਤੇ ਭਟਕ ਨਾ ਜਾਈਏ ਰਾਹ।
ਹੂੰ ਹੂੰ
ਇਸ ਕਰਕੇ ਅਸੀਂ ਫਤਿਹਗੜ੍ਹ ਸਾਹਿਬ ਅਤੇ ਜੋਤੀ ਸਰੂਪ ਸਾਹਿਬ ਅਤੇ ਇਸ ਮਹਾਰਾਜ ਦੀ ਇੱਥੇ ਸੇਵਾ ਜਿਹੜੀ ਹੈ ਚੱਲਦੀ ਆ ਰਹੀ ਹੈ ਜੀ, ਦੇਗ ਅਤੇ ਕੰਟਰੋਲ ਦੀ ਜੀ।
ਅਮ, ਕਿਸ ਚੀਜ਼ ਦੀ ਸੇਵਾ ਕਰਦੇ?
ਇਸ ਟਾਈਮ ਦੇਗ ਦੀ ਸੇਵਾ ਜਿਹੜੀ ਦੇਗ ਬਣਾਉਂਦੇ ਹੈਗੇ ਆ ਅਤੇ ਦੇਗ ਵਰਤਾਨ ਦੀ ਅਤੇ ਹੈ ਨਾ ਅਤੇ ਬਾਕੀ ਕੰਟਰੋਲ ਦੀ ਹੁੰਦੀ ਹੈ ਜੀ। ਜਿਸ ਟਾਈਮ ਕੱਲ੍ਹ ਦਾ ਦਿਨ ਹੈ ਜਿਹੜਾ ਹੈਗਾ ਇੱਕੀ ਤਰੀਕ, ਕੱਲ੍ਹ ਇੱਕੀ ਤਰੀਕ ਨੂੰ ਬਹੁਤ ਤਕੜਾ ਇਕੱਠ ਹੋਊਗਾ ਜੋ ਸਫਰੇ ਸ਼ਹਾਦਤ ਹੈ। ਇਸ ਕਰਕੇ ਬਹੁਤ ਜ਼ਿਆਦਾ ਉਹ ਸਾਡੇ ਕੋਲ ਸਾਰਾ ਹੀ ਅਰੇਂਜਮੈਂਟ ਹੁੰਦਾ ਕਿ ਸਾਡੇ ਨਾਲ ਜਿਹੜੇ ਭਰਾ ਜੁੜੇ ਹੋਏ ਨੇ ਪਿੰਡਾਂ ਪੁੰਡਾਂ ਵਾਲੇ, ਬਹੁਤ ਉਹਨਾਂ ਦਾ ਧੰਨਵਾਦ ਹੈ, ਕਿਉਂਕਿ ਉਹ ਕਿਸ ਕੋਨੇ ਤੋਂ ਚੱਲਦੇ ਨੇ ਅਤੇ ਉਰੇ ਆ ਕੇ ਇੰਨੇ ਲੰਗਰ ਲਾਉਂਦੇ ਨੇ। ਕਿਸ ਕਰਕੇ ਲਾ ਰਹੇ ਨੇ? ਇਸ ਕਰਕੇ ਲਾ ਰਹੇ ਕਿ ਸਾਡੇ ਸਿੱਖ ਜਿਹੜੇ ਨੇ ਉਹ ਜੁੜੇ ਰਹਿਣ ਅਤੇ ਉਰੇ ਆ ਕੇ ਆਪਣੀ ਗੁਰਬਾਣੀ ਆਨੰਦ ਮਾਣਨ।
ਬਾਬਾ ਜੀ, ਜਿਹੜੇ ਪੱਚੀ ਤਰੀਕ ਨੂੰ ਕ੍ਰਿਸਮਸ ਮਨਾਉਂਦੇ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਨਹੀਂ ਜੀ, ਸਾਡੇ ਜੋ ਕ੍ਰਿਸਮਿਸ ਦੇ ਤਿਉਹਾਰ ਨਹੀਂ ਹੈਗਾ, ਸਾਨੂੰ ਉਹ ਨਹੀਂ ਮਨਾਉਣਾ ਚਾਹੀਦਾ। ਸਾਨੂੰ ਸਿਰਫ ਆਪਣੇ ਹੀ ਜਿਹੜੀ ਸਿੱਖ ਧਰਮ ਦੇ ਵਿੱਚ ਹੈ ਨਾ, ਦੇਖੋ ਸਾਡੇ ਮਹਾਰਾਜ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ, ਉਹ ਸਾਡੇ ਲਈ ਦਿੱਤੀਆਂ। ਜੇ ਉਹ ਕੁਰਬਾਨੀਆਂ ਨਾ ਦਿੰਦੇ ਤਾਂ ਸ਼ਾਇਦ ਅੱਜ ਸਾਡਾ ਧਰਮ ਨਾ ਹੁੰਦਾ।